Moga ਵਿੱਚ ਸ਼ੁੱਕਰਵਾਰ ਦੇਰ ਰਾਤ ਨੂੰ ਇੱਕ ਤੀਹ ਸਾਲਾ ਨੌਜਵਾਨ ਸਤਪਾਲ ਸਿੰਘ ਨੂੰ ਆਪਣੇ ਘਰ ਜਾ ਰਹੇ ਪ੍ਰਤਾਪ ਰੋਡ ਚੌਂਕ ਨੇੜੇ ਇੱਕ ਗਲੀ ਅੰਦਰ ਇੱਕ ਵਿਅਕਤੀ ਨੇ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬਾਅਦ ਵਿੱਚ ਉਸ ਦੇ ਸਿਰ ਵਿੱਚ ਪੱਥਰ ਮਾਰ ਕੇ ਹੱਤਿਆ ਕਰ ਦਿੱਤੀ। ਇਹ ਸਾਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਨੌਜਵਾਨ ਸਤਪਾਲ ਸਿੰਘ ਦੀ ਲਾਸ਼ ਉੱਥੇ ਪਈ ਦੇਖ ਕੇ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਮੋਗਾ ਵਿਖੇ ਰਖਵਾਇਆ ਹੈ ਅਤੇ ਸੀਸੀਟੀਵੀ ਦੇ ਆਧਾਰ ਤੇ ਜਾਂਚ ਕਰਨ ਤੋਂ ਬਾਅਦ ਦੋਸ਼ੀ ਸੰਜੀਵ ਕੁਮਾਰ ਉਰਫ ਕਾਕਾ ਦੀ ਪਹਿਚਾਣ ਕੀਤੀ। ਪੁਲਿਸ ਨੇ ਸੰਜੀਵ ਕੁਮਾਰ ਖਿਲਾਫ ਕੇਸ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਫਲਾਈਟ ਸੀਗੀ।
ਅੱਛਾ ਜੀ।
ਮੈਨੂੰ ਮਗਰ ਫੋਨ ਗਿਆ, ਕਹਿੰਦੇ ਐਕਸੀਡੈਂਟ ਹੋ ਗਿਆ, ਛੇਤੀ ਘਰੇ ਆ ਜਾਓ। ਜਦੋਂ ਘਰੇ ਆਏ ਤਾਂ ਇੱਥੇ ਪਤਾ ਲੱਗਿਆ, ਕਹਿੰਦੇ ਉਹਦੇ ਨਾਲ ਮਾਰਿਆ ਗਿਆ ਉਹਨੂੰ, ਮਾਰ ਕੇ ਸਿੱਟਿਆ ਪਿਆ ਸੀ।
ਠੀਕ ਹੈ ਜੀ।
ਮਹੱਲੇ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਿਆ, ਕੋਈ ਕੁੜੀ ਸਫਾਈ ਵਾਲੀ ਆਉਂਦੀ ਉਹਨੂੰ ਪਤਾ ਲੱਗਿਆ ਤੇ ਉਹਨੇ ਦੱਸਿਆ ਜੀ। ਫੇਰ ਸੁਬਾਹ ਪਤਾ ਨਹੀਂ ਮੁਲਾਜ਼ਮ ਲੈ ਕੇ ਆਏ, ਮੈਂ ਹੈ ਨਹੀਂ ਸੀਗਾ ਜੀ ਇੱਥੇ, ਮੈਂ ਹੁਣੇ ਆਇਆ ਹੁਣ ਸਾਰ ਮੈਂ ਇੱਧਰ ਨੂੰ ਭੱਜਿਆ ਆਇਆ।
ਅੱਛਾ ਜੀ।
ਤੇ ਕਿੰਨੀ ਕੁ ਉਮਰ ਸੀ ਤੁਹਾਡੇ ਭਰਾ ਦੀ?
ਮੈਂ ਪੈਂਤੀ ਕੁ ਸਾਲ ਦੀ ਉਮਰ ਹੈਗੀ ਆ ਜੀ।
ਤੇ ਵਿਆਹ
ਕੀ ਹਾਲਾਤ ਕੀ ਸੀਗੇ ਉਹਦੇ ਜਦੋਂ ਮਿਲਿਆ, ਉਹਦੀ ਬੋਡੀ ਮਿਲੀ ਹੈ?
ਮੈਂ ਇੱਥੋਂ ਦੱਸੀ ਜਾਂਦਾ, ਮੈਂ ਤਾਂ ਹਜੇ ਮੱਤੇ ਵੀ ਵੇਖਿਆ ਵੀ ਨਹੀਂ ਗਾ ਉਹਨੂੰ ਕਿਤੇ।
ਇਹ ਵਿਆਹਿਆ ਹੋਇਆ ਸੀ ਪਹਿਲਾਂ?
ਪਹਿਲਾਂ ਸ਼ਾਦੀ ਹੋਈ ਸੀ, ਉੱਧਰੋਂ ਨਿਬੜਿਆ ਸੀ, ਕੋਈ ਚੱਕਰ ਨਹੀਂ ਸੀਗਾ, ਕੋਈ ਰੌਲਾ ਨਹੀਂ ਸੀਗਾ ਉਹਨਾਂ ਨਾਲ।
ਅੱਛਾ ਜੀ।
ਉਹ ਤਾਂ ਕੰਮ ਭਾਂਡੇ ਵਾਲੀ ਦੁਕਾਨ 'ਤੇ ਲੱਗਿਆ ਜੀ, ਛੇ ਸੱਤ ਸਾਲ ਹੋ ਗਏ ਉੱਥੇ ਹੀ ਕੰਮ ਕਰਦਾ ਜੀ ਉਹ।
ਕੰਮ ਕੀ ਕਰਦਾ ਸੀਗਾ ਇਹ? ਘਰੋਂ ਕੀ ਕਹਿ ਕੇ ਗਿਆ ਸੀਗਾ?
ਘਰੋਂ ਤਾਂ ਦੁਕਾਨ 'ਤੇ ਹੀ ਜਾਂਦਾ ਜੀ ਬਸ ਉਹ।
ਤੇ ਰਾਤੀ ਵਾਪਸ ਨਹੀਂ ਆਇਆ?
ਰਾਤੀ ਨਹੀਂ ਆਇਆ ਜੀ। ਰਾਤ ਉਹਦਾ ਭਤੀਜਾ ਸਮਾਂ ਉਡੀਕਦਾ ਵੀ ਰਿਹਾ, ਫੋਨ ਵੀ ਲਾਉਂਦਾ ਰਿਹਾ, ਪਰ ਉਹ ਵਾਪਸ ਨਹੀਂ ਆਇਆ। ਕਹਿੰਦਾ ਵੀ ਬੇਟਾ ਤੂੰ ਕਹਿੰਦਾ ਪੈ ਜਾ ਤੇ ਮੇਰੇ ਮਾ- ਮਾਲਕਾਂ ਦੀ ਗੱਡੀ ਆਈ ਆ ਤੇ ਉਹ ਗੱਡੀ ਲਾ ਕੇ ਕਹਿੰਦਾ ਮੈਂ ਫੇਰ ਆਊਂਗਾ। ਉਹਨਾਂ ਨੇ ਦੁਬਾਰਾ ਫੋਨ ਲਾਇਆ, ਕਹਿੰਦਾ ਮੈਨੂੰ ਟਾਈਮ ਲੱਗੂਗਾ। ਬਾਅਦ 'ਚ ਉਹ ਚੱਲ ਛੋ ਜਵਾਕ ਐ ਨਹੀਂ ਜੋਗਾ ਹੈ ਨਹੀਂ, ਉਹ ਵੀ ਥੱਕਿਆ ਸੀ, ਦੁਕਾਨ 'ਤੇ ਲੱਗਿਆ, ਉਹ ਸੌਂ ਗਿਆ। ਫਿਰ ਜਦੋਂ ਕਿਤੇ ਰਾਤ ਨੂੰ ਹਵਾ ਹੁਵਾ ਚੱਲੀ, ਬਾਹਰ ਖੁੱਲ੍ਹਾ ਛੱਡਤਾ ਵੀ ਚਾਚੂ ਨੇ ਆਉਣਾ ਵਾ। ਜਦੋਂ ਬਾਹਰ ਖੁੱਲ੍ਹਿਆ ਤੇ ਉਹ ਉੱਠ ਕੇ ਵੇਖਿਆ, ਉਹ ਕਹਿੰਦਾ ਵੀ ਚਾਚੂ ਤਾਂ ਆਇਆ ਨੀਗਾ, ਬਾਹਰ ਖੁੱਲ੍ਹਿਆ ਪਿਆ।
ਹੂੰ ਹੂੰ।
ਫਿਰ ਉਹਨੇ ਬਾਹਰ ਮੈਨੂੰ ਲੱਗਦਾ ਲਾ ਲਿਆ ਹੋਣਾ ਜਾਂ ਪੈ ਗਿਆ ਹੋਣਾ। ਮੈਂ ਇੱਥੇ ਮੌਜੂਦ ਨਹੀਂ ਸੀ, ਅੰਮ੍ਰਿਤਸਰ ਸੀਗਾ ਜੀ ਮੈਂ।
ਤੁਹਾਡੇ ਜਵਾਕ ਨੂੰ ਵੀ ਲੈ ਕੇ ਆਏ ਪੁਲਿਸ ਵਾਲੇ?
ਹਾਂ, ਬੇਟੇ ਨੂੰ ਮੇਰੇ ਨੂੰ ਲੈ ਕੇ ਆਏ, ਕਹਿੰਦੇ ਕੁਛ ਪੁੱਛ ਦੱਸ ਕਰਨੀ ਆ। ਉਸ ਤੋਂ ਬਾਅਦ ਮੈਂ ਵੀ ਇੱਥੇ ਆ ਗਿਆ, ਮੈਂ ਕਿਹਾ ਮੈਂ ਪਤਾ ਕਰਾਂ ਵੀ ਕੀ ਗੱਲ ਆ, ਨਾਲੇ ਭਰਾ ਦਾ ਪਤਾ ਕਰਾਂ, ਨਾਲੇ ਬੇਟੇ ਦਾ ਪਤਾ ਕਰਾਂ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ?
ਮੈਨੂੰ ਜੀ ਸੁਬਾਹ ਪਤਾ ਲੱਗਿਆ ਵਾ, ਅੰਮ੍ਰਿਤਸਰ ਬੱਸ ਅੱਡੇ ਦੇ ਸਾਹਮਣੇ ਅਸੀਂ ਬੈਠੇ ਸੀਗੇ, ਉੱਥੇ ਬੱਸ ਉਡੀਕਦੇ ਸੀਗੇ, ਉਦੋਂ ਮੈਨੂੰ ਫੋਨ ਗਿਆ, ਕਹਿੰਦੇ ਐਕਸੀਡੈਂਟ ਹੋਇਆ। ਬਸ ਆਹੀ ਗੱਲ ਕਹੀ ਆ। ਉਸੇ ਹਿਸਾਬ ਨਾਲ ਮੈਂ ਛੇਤੀ ਛੇਤੀ ਭੱਜਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਮੈਂ ਛੇਤੀ ਪਹੁੰਚਾਂ, ਜੇ ਕੋਈ ਸੱਟ ਚੋਟ ਹੋਈ ਤਾਂ ਮੈਂ ਕਿਹਾ ਉਹਨੂੰ ਮੈਂ ਠੀਕ ਕਰਾ ਲੂੰਗਾ, ਇਲਾਜ ਕਰਾ ਲੂੰਗਾ। ਅੱਗੇ ਵੀ ਇੱਕ ਵਾਰੀ ਹੋ ਗਿਆ ਸੀ ਐਕਸੀਡੈਂਟ, ਮੈਂ ਠੀਕ ਕਰਾ ਲਿਆ ਸੀਗਾ।
ਕਿੰਨੇ ਭਰਾ?
ਕੀ ਮੰਗ ਕਰਦੇ ਹੋ?
ਹਾਂਜੀ,
ਪੁਲਿਸ ਨੇ ਤੁਹਾਨੂੰ ਹੁਣ ਕੀ ਕਿਹਾ?
ਕੀ ਮੰਗ ਕਰਦੇ?
ਪੁਲਿਸ ਕਹਿੰਦੇ ਇਨਸਾਫ ਦੇਵਾਂਗੇ, ਦਵਾਵਾਂਗੇ, ਕਾਰਵਾਈ ਕਰਾਂਗੇ।
ਅੱਜ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਜਿਹੜਾ ਪ੍ਰਤਾਪ ਚੌਂਕ ਦੇ ਨੇੜੇ ਇੱਕ ਡੈੱਡ ਬੋਡੀ ਪਈ ਆ, ਅ, ਉਹਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਹਾਂ।
ਇੱਥੇ ਰੱਖੋ।
ਮੌਕੇ ਤੇ ਆ ਕੇ ਜਿਹੜੀ ਪੜਤਾਲ ਕੀਤੀ ਤਾਂ ਉਹਦੇ ਵਿੱਚ ਦੇਖਣ ਤੇ ਉਹਦੇ ਫੇਸ ਦੇ ਉੱਤੇ ਸੱਟਾਂ ਕਾਫੀ ਲੱਗੀਆਂ, ਸਿਰ ਦੇ ਵਿੱਚ ਲੱਗੀਆਂ ਹੋਈਆਂ ਸਨ। ਜਿਹੜਾ ਸੀਸੀਟੀਵੀ ਕੈਮਰੇ ਤੇ ਉਹਦੇ ਭਤੀਜੇ ਦੇ ਬਿਆਨਾਂ ਮੁਤਾਬਕ ਇਹ ਜਿਹੜਾ ਅ, ਮ੍ਰਿਤਕ ਸੀਗਾ, ਇਹ ਭਾਂਡਿਆਂ ਵਾਲੀ ਦੁਕਾਨ 'ਤੇ ਲੱਗਿਆ ਹੋਇਆ ਸੀਗਾ। ਰਾਤ ਕਿਤੇ ਇਹਨਾਂ ਦੇ ਜਿਹੜੇ ਕੋਈ ਹੋਰ ਸਮਾਨ ਹੋਣਾ ਸੀ, ਉਹਦੇ ਕਰਕੇ ਕਹਿੰਦਾ ਵੀ ਮੈਂ ਲੇਟ ਆਊਂਗਾ, ਪਰ ਜਿਹੜਾ ਘਰ ਦੇ ਉਡੀਕ ਕੇ ਜਿਹੜੇ ਟ- ਅਹ ਸੌਂ ਗਏ। ਜਿਹੜਾ ਸਵੇਰੇ ਪਤਾ ਲੱਗਿਆ ਵੀ ਇਹਦੀ ਇੱਥੇ ਡੈੱਡ ਬੋਡੀ ਪਈ ਆ। ਜਦੋਂ ਪੁਲਿਸ ਮੌਕੇ 'ਤੇ ਆ ਕੇ ਸੀਸੀਟੀਵੀ ਕੈਮਰੇ ਦੇਖੇ ਆ ਤੇ ਇੱਕ ਦੋਸ਼ੀ ਸੀਗਾ ਜਿਹੜਾ ਉਹਨੂੰ ਅ, ਕੁੱਟ ਰਿਹਾ ਸੀਗਾ, ਜਿਹੜਾ ਉਹਦੇ ਤਫਤੀਸ਼ ਕਰਨ ਤੇ ਅੱਗੇ ਇਹਦਾ ਨਾਂ ਸੰਜੀਵ ਕੁਮਾਰ ਉਰਫ ਕਾਕਾ, ਦੋਸ਼ੀ ਦਾ ਨਾਂ ਅਮਰ ਸਿੰਘ। ਇਹਨੂੰ ਗ੍ਰਿ- ਅ, ਜਲਦੀ ਇਹਨੂੰ ਗ੍ਰਿਫਤਾਰ ਕਰਕੇ, ਟਰੇਸ ਕਰਕੇ ਅਸੀਂ ਇਹਨੂੰ ਪੇਸ਼ ਅਦਾਲਤ ਕੀਤਾ ਜਾਵੇ।
ਇਹ ਸਰ ਜਾਣਦਾ ਸੀਗਾ ਪਹਿਲਾਂ ਉਹਨੂੰ?
ਇਹ ਉੱਥੇ ਦੁਕਾਨ ਤੇ ਇਹ ਜਿਹੜੀ ਰੇਹੜੀ ਤੇ ਇਹ ਕੰਮ ਕਰਦੇ, ਜਿੱਥੇ ਇਹਨਾਂ ਨੇ ਖਾਧਾ ਪੀਤਾ, ਉੱਥੇ ਹੀ ਇਹ ਅ, ਨੌਕਰੀ ਕਰਦਾ ਸੀਗਾ। ਉੱਥੇ ਕੋਈ ਇਹਨਾਂ ਦਾ ਕੋਈ ਬੋਲ ਬੁਲਾਰਾ ਹੋਇਆ ਸੀ।
ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ ਕੁਛ ਕੀ ਅ, ਕਾਹਦੇ ਨਾਲ ਵਾਰ ਕੀਤੇ ਇਹਨੇ?
ਹਾਂ, ਇਹਦੇ ਵਿੱਚ ਅ, ਇੱਕ ਕੋਈ ਇਹਦੇ ਕੋਲ ਜਿਹੜਾ ਸੀਸੀਟੀਵੀ ਫੋਟੋ ਦੇ ਵਿੱਚ ਇੱਕ ਲੱਕੜ ਦਾ ਇਹਦੇ ਕੋਲ ਡੰਡਾ ਫੜਿਆ ਹੋਇਆ, ਜਿਹੜੇ ਜਿਹਦੇ ਨਾਲ ਵਾਰ ਕੀਤੇ ਆ। ਉਹ ਜਲਦੀ ਅ, ਗ੍ਰਿਫਤਾਰ ਕਰਕੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇ।
ਸਰ, ਕਾਰਨ ਕੀ ਰਿਹਾ? ਕਿਉਂਕਿ ਇਹਨਾਂ ਦੀ ਕੋਈ ਪਹਿਲਾਂ ਦੁਸ਼ਮਣੀ ਚੱਲ ਰਹੀ ਸੀ ਜਾਂ ਕੋਈ ਹੋਰ ਕੋਈ ਕਾਰਨ ਸੀਗਾ ਜੀ?
ਨਹੀਂ, ਬਸ ਆਹੀ ਆ, ਉੱਥੇ ਕੋਈ ਮਾੜਾ ਮੋਟਾ ਬੋਲ ਬੁਲਾਰਾ ਇਹਨਾਂ ਦਾ ਜ਼ਰੂਰ ਹੋਇਆ ਖਾਂਦਿਆਂ ਪੀਂਦਿਆਂ ਦਾ, ਕੋਈ ਖਾਣ ਪੀਣ ਟਾਈਮ ਤੇ। ਹੋਰ ਕੋਈ ਕੋਈ ਵੱਡੀ ਕੋਈ ਦੁਸ਼ਮਣੀ ਵਾਲੀ ਹਜੇ ਤੱਕ ਗੱਲ ਹੈ ਨਹੀਂ, ਪਰ ਉਹ ਅ, ਦੋਸ਼ੀ ਦਾ ਜਿਹੜਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ।
ਸਰ, ਚਾਰ ਚਾਰ ਘੰਟੇ 'ਚ ਕਨਫਰਮ ਹੋ ਗਿਆ ਵੀ ਇਹੀ ਦੋਸ਼ੀ ਹੈ
ਇਹ ਸਰ
ਹਾਂ ਹਾਂ, ਦੋਸ਼ੀ ਹੈ ਹੀ ਆ
ਜੀ?
ਇਹ ਸਰ ਸਤਪਾਲ ਘਰੇ ਵਾਪਸ ਆ ਰਿਹਾ ਸੀਗਾ ਜਦੋਂ ਇਹ 'ਤੇ ਹਮਲਾ ਕੀਤਾ ਗਿਆ?
ਕਨਫਰਮ। ਹਾਂਜੀ, ਉਹਦੇ ਘਰੇ ਆ ਰਿਹਾ ਸੀਗਾ, ਉਸ ਤੇ ਹਮਲਾ ਕੀਤਾ।